ਮਾਤਾ ਜੀਤੋ ਜੀ ਇੱਕ ਦਿਨ ਸਾਰੇ ਪਰਿਵਾਰ ਨੂੰ ਇਕੱਠਿਆਂ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੂੰ, ਮਾਤਾ ਗੁਜਰ ਕੌਰ ਨੂੰ, ਹੋਰ ਸਾਰੇ ਸਿੰਘਾਂ ਨੂੰ ਇਕੱਠਿਆਂ ਕਰਕੇ ਤੇ ਬੇਨਤੀ ਕਰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੂੰ, ਕਹਿੰਦੇ ਨੇ ਕਿ ਪਾਤਸ਼ਾਹ, ਇਸ ਸੰਸਾਰ ਦੀ ਇੱਕ ਰੀਤ ਹੈ ਕਿ ਜਦੋਂ ਉਹਨਾਂ ਦੇ ਪੁੱਤਰ ਪਿਓ ਦੇ ਹਾਣ ਪ੍ਰਵਾਨ ਹੋ ਜਾਣ ਤੇ ਉਹਨਾਂ ਦੇ ਆਨੰਦ ਕਾਰਜ ਕੀਤੇ ਜਾਂਦੇ ਨੇ। ਮੇਰੇ ਮਨ ਦੀ ਵੀ ਰੀਝ ਹੈ ਕਿ ਮੈਂ ਸਾਹਿਬਜ਼ਾਦਾ ਅਜੀਤ ਸਿੰਘ ਸਾਹਿਬ ਜੀ ਦਾ ਆਨੰਦ ਕਾਰਜ ਵੇਖਾਂ। ਬੜੇ ਦਿਲ ਦੀ ਤਮੰਨਾ ਹੈ, ਬੜੀ ਦਿਲ ਦੀ ਖੁਆਇਸ਼ ਹੈ। ਮਾਵਾਂ ਦੇ ਦਿਲ ਦੀਆਂ ਰੀਝਾਂ ਹੁੰਦੀਆਂ ਨੇ ਪੁੱਤਰਾਂ ਦੇ ਵਿਆਹ ਵੇਖਣੇ, ਆਪਣੇ ਪੋਤਰਿਆਂ ਨੂੰ ਪਾਲਣਾ। ਇਹ ਮਾਵਾਂ ਤੇ ਮਾਤਾ ਤੇ ਪਿਤਾ ਦੇ ਦਿਲ ਦੀ ਜਿਹੜੀ ਰੀਝ ਹੁੰਦੀ ਹੈ। ਇਹ ਰੀਝ ਸੁਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਜੀਤਾ, ਇਹ ਸੰਸਾਰ ਦੀ ਰੀਤ ਹੈ ਕਿ ਜਦੋਂ ਪੁੱਤਰ ਪਿਓ ਦੇ ਹਾਣ ਪ੍ਰਵਾਨ ਚੜ ਜਾਣ ਤਾਂ ਉਹਨਾਂ ਦੇ ਆਨੰਦ ਵਿਆਹ ਕਾਰਜ ਕੀਤੇ ਜਾਂਦੇ ਨੇ। ਤੇਰੇ ਪੁੱਤਰਾਂ ਦਾ ਵੀ ਵਿਆਹ ਹੋਵੇਗਾ, ਪਰ ਤੇਰੇ ਪੁੱਤਰਾਂ ਦਾ ਵਿਆਹ ਦੁਨੀਆ ਭਰ ਦੇ ਵਿਆਹਾਂ ਤੋਂ ਵੱਖਰਾ ਹੋਵੇਗਾ, ਇੱਕ ਵੱਖਰੇ ਤਰੀਕੇ ਦੇ ਨਾਲ ਹੋਵੇਗਾ। ਸਾਹਿਬਜ਼ਾਦਾ ਅਜੀਤ ਸਿੰਘ ਦੀ ਵੀ ਜੰਜ ਚੜ੍ਹੇਗੀ, ਜੁਝਾਰ ਸਿੰਘ ਦੀ ਵੀ ਜੰਜ ਚੜ੍ਹੇਗੀ, ਜ਼ੋਰਾਵਰ ਸਿੰਘ ਦੀ ਵੀ ਜੰਜ ਚੜ੍ਹੇਗੀ, ਫਤਿਹ ਸਿੰਘ ਦੀ ਵੀ ਜੰਜ ਚੜ੍ਹੇਗੀ, ਪਰ ਦੋਵਾਂ ਦੀ ਜੰਜ ਇੱਕ ਪਾਸੇ ਜਾਏਗੀ, ਦੋਵਾਂ ਦੀ ਜੰਜ ਇੱਕ ਪਾਸੇ ਜਾਏਗੀ। ਕੋਈ ਸਮਾਂ ਆਵੇਗਾ ਤੇਰੇ ਵੱਡੇ ਪੁੱਤਰ ਚਮਕੌਰ ਦੀ ਗੜ੍ਹੀ ਨੂੰ ਵਿਆਹੇ ਜਾਣਗੇ, ਤੇਰੇ ਛੋਟੇ ਪੁੱਤਰ ਸਰਹੰਦ ਦੇ ਵਿੱਚ ਵਿਆਹੇ ਜਾਣਗੇ। ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕੋਈ ਸਮਾਂ ਆਵੇਗਾ ਆਪਾਂ ਸਰਸਾ ਨੂੰ ਪਾਰ ਕਰਾਂਗੇ ਤੇ ਸਰਸਾ ਤੋਂ ਤੇਰੇ ਪੁੱਤਰਾਂ ਦੀਆਂ ਜਿਹੜੀਆਂ ਜੰਜਾਂ ਚੜਨਗੀਆਂ। ਇਸ ਤਰ੍ਹਾਂ ਦੇ ਵਾਕ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਆਪਣੀ ਪਾਵਨ ਰਸਨਾ ਤੋਂ ਕਰਦੇ ਨੇ।